ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਰੀਬਾਂ, ਮਜਲੂਮਾਂ, ਨਿਹੱਥਿਆਂ ਲੋਕਾਂ ਤੇ ਕੀਤਾ ਗਿਆ ਤਸ਼ੱਦਦ ਬਹੁਤ ਹੀ ਮੰਦਭਾਗਾ ਹੈ। ਗੁਰਦੁਆਰਾ ਗੁਰੂ ਰਵਿਦਾਸੀਆ ਬੁੰਗਾ ਸਾਹਿਬ ਨਾਨਕਸਰ ਤਲਵੰਡੀ ਸਾਬੋ ਵਿਖੇ SGPC ਵੱਲੋਂ ਕੀਤੇ ਗਏ ਕਬਜ਼ੇ ਦੀ ਨਿਖੇਧੀ ਕਰਦਿਆਂ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਨਿਹੰਗ ਸਿੰਘ ਰਾਜਾ ਰਾਮ ਸਿੰਘ ਨੇ ਕੀਤਾ। ਉਹਨਾਂ ਕਿਹਾ ਕਿ ਜਿਨ੍ਹਾਂ ਨੂੰ ਗੁਰੂ ਜੀ ਨੇ ਰੰਗਰੇਟੇ ਗੁਰੂ ਕੇ ਬੇਟੇ ਕਿਹਾ ਸੀ, ਇਹ ਹੰਕਾਰੇ ਹੋਏ ਧਨਾਢ ਚੌਧਰੀਆਂ ਨੇ ਉਹਨਾਂ ਦੇ ਸਿਰ ਪਾੜੇ ਤੇ ਲਹੂ ਲੁਹਾਨ ਕੀਤਾ ਹੈ। ਇਹ ਝੂਠੇ ਹਨ ਜੋ ਨੌ ਮਾਸ ਦੇ ਰਿਸ਼ਤੇ ਦੀ ਗੱਲ ਕਰਦੇ ਹਨ। ਸੱਚ ਤਾਂ ਇਹ ਹੈ ਕਿ ਇਹ ਮੌਕਾਪ੍ਰਸਤ ਲੋਕ ਨੇ ਜੋ ਗੁਰੂਆਂ ਦੀ ਸਿੱਖੀ ਤੋਂ ਕੋਹਾਂ ਦੂਰ ਨੇ। ਉਹਨਾਂ ਕਿਹਾ ਕਿ ਆਖਰ ਪਤਾ ਨਹੀਂ ਇਹਨਾਂ ਲਾਲਚੀਆਂ ਦਾ ਢਿੱਡ ਕਦੋਂ ਭਰੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਅਰਬਾਂ ਖਰਬਾਂ ਤਰਨਾ ਦਲ ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਦਲ ਪੰਥ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ ਮੁੱਖ ਜਥੇਦਾਰ ਨੇ ਦਲ ਪੰਥ ਦੇ। ਕੌਮੀ ਇਨਸਾਫ ਮੋਰਚੇ ਦੇ ਵਿੱਚ ਸਾਰਾ ਦਲ ਪੰਥ ਫੌਜਾਂ ਸਮੇਤ ਡਟਿਆ ਹੋਇਆ। ਅੱਜ ਦੀ ਜਿਹੜੀ ਘਟਨਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਵੀਡੀਓ, ਤਲਵੰਡੀ ਸਾਬੋ ਦਮਦਮਾ ਸਾਹਿਬ, ਜਿਹੜਾ ਰਵਿਦਾਸੀਆਂ ਭਾਈਚਾਰੇ ਦਾ ਉੱਥੇ ਬੁੰਗਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਦਰਬਾਰ ਵੀ ਬਾਬਾ ਸੰਗਤ ਸਿੰਘ ਦਲ ਦਾ ਬਣਿਆ ਹੋਇਆ ਹੈ। ਉਸ ਬੁੰਗੇ ਨੂੰ, ਉਸ ਗੁਰੂ ਘਰ ਨੂੰ ਜਿਹੜਾ ਢਾਹ ਕੇ ਉਹਦੇ ਉੱਤੇ ਕਬਜ਼ਾ ਕਰਿਆ ਸ਼੍ਰੋਮਣੀ ਕਮੇਟੀ ਦੇ ਗੁੰਡਿਆਂ ਨੇ। ਰਵਿਦਾਸੀਆ ਭਾਈਚਾਰੇ ਦੇ ਜਿਹੜੇ ਲੋਕ ਉੱਥੇ ਇਕੱਠੇ ਹੋਏ, ਜਦੋਂ ਉਹਨਾਂ ਨੂੰ ਪਤਾ ਲੱਗਿਆ ਸ਼੍ਰੋਮਣੀ ਕਮੇਟੀ ਉਹਦੇ ਉੱਤੇ ਕਬਜ਼ਾ ਕਰ ਰਹੀ ਆ, ਕਿੱਲਾ ਦੋ ਢਾਈ ਕਿੱਲੇ ਖਾਨੀ ਇੱਕ ਕਿੱਲਾ ਉਹਦਾ ਜ਼ਮੀਨ ਵੀ ਆ, ਤੇ ਸ਼੍ਰੋਮਣੀ ਕਮੇਟੀ ਨੇ ਗੁੰਡਾਗਰਦੀ ਟਾਸਕ ਫੋਰਸ ਇਹਨਾਂ ਦੀ ਗੁੰਡਿਆਂ ਦੀ ਬਣਾਈ ਹੋਈ, ਉਹਨਾਂ ਨੇ ਰਵਿਦਾਸੀਆ ਭਾਈਚਾਰੇ ਦੇ ਲੋਕਾਂ ਉੱਤੇ ਡਾਂਗਾਂ ਵੀ ਵਰ੍ਹਾਈਆਂ ਨੇ, ਫੱਟੜ ਕੀਤੇ ਨੇ, ਸਿਰ ਵੀ ਪਾੜੇ ਨੇ। ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਮੈਂ ਸ਼੍ਰੋਮਣੀ ਕਮੇਟੀ ਨੂੰ ਪੁੱਛਣਾ ਚਾਹੁੰਦਾ, ਧਾਮੀ ਸਾਹਿਬ, ਤੁਹਾਥੋਂ ਇੱਕ ਗਰੀਬ ਜਿਹੜੀ ਲੋਕ ਨੇ ਉਹਨਾਂ ਦਾ ਇੱਕ ਗੁਰੂ ਘਰ ਨਹੀਂ ਜਰਿਆ ਜਾਂਦਾ। ਜੇ ਉਹਨਾਂ ਕੋਲੇ ਦੋ ਢਾਈ ਕਿੱਲੇ ਜ਼ਮੀਨ ਆ, ਥੋਥੋਂ ਉਹੀ ਨਹੀਂ ਜਰੀ ਜਾਂਦੀ ਸਿੱਖਾਂ ਤੋਂ। ਸਿੱਖਾਂ ਦੇ ਵੱਡੇ ਤੁਸੀਂ ਠੇਕੇਦਾਰ ਬਣੇ ਹੋਏ ਹੋ। ਇਹ ਲੋਕਾਂ ਨੂੰ, ਰਵਿਦਾਸੀ ਸਿੰਘਾਂ ਨੂੰ, ਮਜ਼੍ਹਬੀ ਸਿੰਘਾਂ ਨੂੰ, ਕਦੇ ਮਜ਼੍ਹਬੀ ਸਿੰਘਾਂ ਦਾ ਬੁੰਗੇ ਢਾਹ ਤੇ ਕਦੇ ਰਵਿਦਾਸੀ ਭਾਈਚਾਰੇ ਦੇ ਗੁਰੂ ਘਰਾਂ ਉੱਤੇ ਕਾਬਜ਼ ਹੋ ਗਏ। ਤੁਹਾਡਾ ਢਿੱਡ ਕਦੋਂ ਭਰੂਗਾ? ਤੁਹਾਡੇ ਹਜ਼ਾਰਾਂ ਕਰੋੜਾਂ ਰੁਪਈਆਂ ਦੀ ਆਮਦਨ ਆ ਹਰ ਰੋਜ਼ ਗੁਰੂ ਘਰਾਂ ਦੇ ਵਿੱਚ, ਪਤਾ ਨਹੀਂ ਸੈਂਕੜੇ ਕਿੱਲੇ ਜ਼ਮੀਨ ਨੇ ਸ਼੍ਰੋਮਣੀ ਕਮੇਟੀ ਦੇ, ਹਜੇ ਵੀ ਤੁਹਾਡਾ ਢਿੱਡ ਨਹੀਂ ਭਰਦਾ। ਇੱਕ ਰਵਿਦਾਸੀਏ ਭਾਈਚਾਰੇ ਦੇ ਉੱਤੇ ਅੱਜ ਤੁਸੀਂ ਜ਼ੁਲਮ ਕੀਤਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਧਰਮ ਦੇ ਠੇਕੇਦਾਰ ਕਦੋਂ ਜਾਗੋਗੇ? ਮੈਂ ਸਾਰੀ ਸਿੱਖ ਕੌਮ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਰਲ ਕੇ ਆ ਸ਼੍ਰੋਮਣੀ ਕਮੇਟੀ ਜਿਹੜੀ ਆਰਐਸਐਸ ਦੀ ਆ, ਬੀਜੇਪੀ ਦੀ ਬਣਾਈ ਹੋਈ ਆ, ਬਾਦਲਾਂ ਦਾ ਧੜਾ ਜਿਹੜਾ, ਇਹਨਾਂ ਨੇ ਹਮੇਸ਼ਾ ਹੀ ਸਿੱਖਾਂ ਉੱਤੇ ਜ਼ੁਲਮ ਕੀਤਾ। ਮੈਂ ਹੁਣ ਦੇਖਦਾ ਵੀ ਜਿਹੜੀਆਂ ਰੰਗਰੇਟੇ ਜਥੇਬੰਦੀਆਂ ਨੇ, ਜਿਹੜੇ ਰਵਿਦਾਸੀਆ ਜਥੇਬੰਦੀਆਂ ਨੇ, ਕਿੰਨੀਆਂ ਕੁ ਉਹਨਾਂ ਦੇ ਹੱਕ 'ਚ ਬੋਲਦੀਆਂ ਨੇ। ਆਓ ਖੁੱਲ੍ਹੇ ਮੈਦਾਨ ਦੇ ਵਿੱਚ, ਜਿਹੜੇ ਤੁਸੀਂ ਸ਼੍ਰੋਮਣੀ ਕਮੇਟੀ ਨਾਲ ਰਲੇ ਹੋਏ ਹੋ, ਇਹਨਾਂ ਨੂੰ ਲਾਹਨਤਾਂ ਪਾਇਆ ਕਰੋ। ਮੈਂ ਜਥੇਦਾਰ ਸਾਹਿਬ ਜਿਹੜਾ ਅਕਾਲ ਤਖਤ ਤੇ ਕਾਬਜ਼ ਆ, ਉਹਨਾਂ ਨੂੰ ਵੀ ਬੇਨਤੀ ਕਰਦਾ, ਤੁਸੀਂ ਵੀ ਰਵਿਦਾਸੀਆ ਕੌਮ ਦੇ ਨਾਲ ਇਹ ਵਿਤਕਰਾ ਕਰਦੇ ਹੋ, ਤੁਸੀਂ ਖੁਦ ਰਵਿਦਾਸੀਏ ਭਾਈਚਾਰੇ ਦੇ ਵਿੱਚ ਬਿਲੋਂਗ ਕਰਦੇ ਹੋ।
ਕਰੋ ਗੱਲ ਸ਼੍ਰੋਮਣੀ ਕਮੇਟੀ ਨਾਲ, ਢਿੱਡ ਨਹੀਂ ਭਰਦਾ। ਜੇ ਸ਼੍ਰੋਮਣੀ ਕਮੇਟੀ, ਅੱਜ ਮੈਂ ਵੀਡੀਓ ਸੁਣ ਰਿਹਾ ਸੀ, ਉਹਦੇ ਵਿੱਚ ਆਵਾਜ਼ ਆ ਰਹੀ ਸੀ ਵੀ ਅਸੀਂ ਸਿੱਖ ਧਰਮ ਦੇ ਨਾਲ ਨਾਤਾ ਤੋੜਾਂਗੇ। ਜੇ ਰਵਿਦਾਸੀਆ ਭਾਈਚਾਰਾ ਟੁੱਟ ਕੇ ਹੋਰ ਧਰਮ ਵੱਲ ਜਾਂਦਾ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।